ਬਈ ਆਹ ਬੰਦੇ ਨਾਲ ਯਾਰ ਬਹੁਤ ਮਾੜਾ ਕੰਮ ਹੋਇਆ। ਆਹ ਹੁਣੇ ਦੀ ਗੱਲ ਹੀ ਅੱਜ 7 ਤਰੀਕ ਦੀ, ਅੱਧਾ ਕੁ ਘੰਟਾ ਪਹਿਲਾਂ ਦੀ। ਆਹ ਵਿਚਾਰਾ ਸਿਲੰਡਰ ਲਾਹੁਣ ਗਿਆ ਸੀਗਾ ਗਲੀ 'ਚ ਤੇ ਇਹਦਾ ਯਾਰ ਮਗਰੋਂ ਇੱਕ ਸਿਲੰਡਰ ਹੀ ਲਾਹ ਕੇ ਲੈ ਗਏ ਨਸ਼ੇੜੀ ਯਾਰ। ਐਡਾ ਬੁਰਾ ਹਾਲ ਪੰਜਾਬ ਦਾ ਯਾਰ, ਕਮਾਲ ਹੋ ਗਈ। ਮੈਂ ਕਹਿੰਦਾ ਹੈਰਾਨ ਆ। ਬਾਈ, ਕੀ ਗੱਲ ਕੀ ਹੋ ਗਈ ਯਾਰ?
ਮੈਂ ਨਾ ਇੱਧਰ ਬਾਈ ਜੀ ਦੇ ਸਿਲੰਡਰ ਲਾਹੁਣ ਗਿਆ ਇੱਕ ਮਿੰਟ।
ਅੱਛਾ।
ਤੇ ਮੈਂ ਇੱਧਰੋਂ ਸਿਲੰਡਰ ਲਾਹ ਗਿਆ, ਲਾ ਕੇ ਇੱਧਰੋਂ ਭਰਿਆ ਕੱਢ ਕੇ ਤੇ ਲੌਕ ਲਾ ਕੇ ਤੇ ਉੱਧਰ ਗਿਆ ਚਲਾ ਗਿਆ। ਹਾਂ। 2 ਮਿੰਟਾਂ ਦੀ ਗੱਲ ਹੀ ਹੈ ਬਸ।
ਅੱਛਾ।
ਤੇ ਇੱਕ ਸਾਈਡ ਤੋਂ ਆਇਆ ਬੰਦੇ ਨੇ ਲਾਹਿਆ ਸਿਲੰਡਰ ਤੇ ਲਾ ਕੇ ਮੋਟਰਸਾਈਕਲ ਤੇ ਨਿਕਲ ਗਏ।
ਆਹ ਬਾਈ ਵਿਚਾਰਾ ਇੱਧਰਲੇ ਪਾਸੇ ਵੇਖੋ, ਇੱਥੋਂ ਲਾਹਿਆ ਉਹਨੇ ਸਿਲੰਡਰ।
ਇੱਥੋਂ ਗੱਡੀ
ਆਹ ਸਾਈਡ ਤੋਂ। ਮੈਂ ਵੀਡੀਓ ਵੀ ਪਾਉਣ ਲੱਗਿਆ, ਜਿੰਨਾ ਲਾਹਿਆ ਸੀ ਕੈਮਰੇ 'ਚੋਂ ਕਢਾ ਲਿਆ। ਮੈਂ ਤੁਹਾਡਾ ਦੋਸਤ ਵਰਿੰਦਰ ਗੋਲਡੀ ਬਾਈ, ਮੇਰੇ ਘਰ ਕੋਲ ਹੀ ਇਹ ਖੜੇ ਸੀ, ਕੋਟਕਪੂਰੇ ਦੀ ਗੱਲ ਹੈ ਇਹ। ਆਹ ਬਾਈ ਦਾ ਵਿਚਾਰੇ ਦਾ ਨੁਕਸਾਨ ਹੋ ਗਿਆ, ਭਰਿਆ ਸਿਲੰਡਰ ਲਾਹ ਕੇ ਲੈ ਗਏ ਯਾਰ ਨਸ਼ੇੜੀ। ਇਹ ਜਦੋਂ ਨੂੰ ਆਇਆ ਤਾਂ ਰੋਕੇ ਰੁਕੇ ਨਹੀਂ, ਆਵਾਜ਼ਾਂ ਵੂਜਾਂ ਮਾਰੀਆਂ?
ਭੱਜ ਗਏ, ਭੱਜ ਗਏ।
ਅੱਛਾ।
ਭੱਜ ਗਏ ਜਦੋਂ ਮੈਨੂੰ ਖੜਕਾ ਸੁਣਿਆ ਨਾ, ਮੈਂ ਵਾਪਸ ਆਇਆ।
ਕਿੰਨੇ ਦਾ ਸਿਲੰਡਰ, ਕਿੰਨੇ ਦਾ ਸੀਗਾ?
ਸਿਲੰਡਰ 3200 ਦਾ।
ਦੱਸ ਯਾਰ, ਇਹ ਬੰਦੇ ਨੂੰ ਵਿਚਾਰੇ ਨੂੰ 400-500 ਰੁਪਏ ਦਿਹਾੜੀ ਮਿਲਣੀ ਕਿ ਨਹੀਂ ਮਿਲਣੀ? ਆ 3200 ਰੁਪਈਆ ਯਾਰ, ਕਮਾਲ ਹੋ ਗਈ। ਨਸ਼ੇੜੀ, ਐਡਾ ਨਸ਼ੇ ਦੀ ਲਤ ਵੱਧ ਗਈ ਹੈ। ਆ ਵੀਡੀਓ ਵੀ ਹੈਗੀਆਂ, ਕੋਈ ਨਹੀਂ, ਅਸੀਂ ਥਾਣੇ ਵੀ ਵੀਡੀਓ ਦੇਵਾਂਗੇ, ਇਹ ਪ੍ਰਸ਼ਾਸਨ ਦੀ ਨਿਗਾਹ 'ਚ ਵੀ ਲਿਆਵਾਂਗੇ। ਜੇ ਕੋਈ ਬੰਦੇ ਪਤਾ ਲੱਗੇ, ਮੋਟਰਸਾਈਕਲ ਦਾ ਵੀ ਸ਼ਾਇਦ ਨੰਬਰ ਉਹਦੇ ਵਿੱਚ ਨੋਟ ਹੋ ਜਾਊਗਾ। ਤਾਂ ਕੋਈ ਨਹੀਂ ਬਾਈ, ਕਰਦੇ ਆ ਭਾਲ। ਤੇ ਕੀ ਨਾਂ ਕੀ ਬਾਈ ਤੇਰਾ?
ਸੰਦੀਪ ਸਿੰਘ।
ਸੰਦੀਪ ਸਿੰਘ। ਇਹ ਭਾਰਤ ਗੈਸ ਏਜੰਸੀ ਦਾ?
ਬਾਲਾ ਜੀ ਭਾਰਤ ਗੈਸ, ਬੱਸ ਸਟੈਂਡ।
ਅੱਛਾ ਅੱਛਾ, ਬਾਲਾ ਜੀ ਭਾਰਤ ਗੈਸ ਵਾਲੇ, ਠੀਕ ਹੈ, ਕੋਟਕਪੂਰੇ ਬਾਈ। ਆ ਵਿਚਾਰੇ ਦਾ 3200 ਦਾ ਨੁਕਸਾਨ ਆ, ਹੁਣੇ ਦੀ ਗੱਲ ਹੀ ਯਾਰ, 15-20 ਮਿੰਟ, ਵੱਧ ਤੋਂ ਵੱਧ ਅੱਧਾ ਘੰਟਾ ਹੋਇਆ। ਆ ਤੁਹਾਨੂੰ ਮੈਂ ਵੀਡੀਓ ਵੀ ਪਾਉਣ ਲੱਗਿਆ ਨਾਲ ਇਹਨਾਂ ਦੀ ਲਾਹੁੰਦਿਆਂ ਦੀ, ਤੇ ਬਾਈ ਵੇਖਿਓ, ਕੋਈ ਪਤਾ ਲੱਗੇ ਤਾਂ ਬਾਈ ਨੂੰ ਦੱਸਿਓ, ਵਿਚਾਰੇ ਦਾ ਨੁਕਸਾਨ ਹੋ ਗਿਆ। ਬਹੁਤ ਬਹੁਤ ਧੰਨਵਾਦ ਜੀ।
ਇਹਨਾਂ ਨੇ ਪਹਿਲਾਂ ਵੇਖ ਲਿਆ ਵੀ ਖਾਲੀ ਆ। ਰਾਹ ਵੀ ਦੇਖਿਆ ਇਹਨਾਂ ਨੇ ਪਹਿਲਾਂ ਵੀ ਖਾਲੀ ਆ ਹੁਣ।
ਉਹ ਨਾਲ ਆਈਆਂ ਜਮਾਂ ਪਿੱਛੇ ਬਸ, ਜਿਹੜੀਆਂ ਕਹਿੰਦੀਆਂ।
ਇਹ ਤਾਂ ਸਾਵਧਾਨ ਹੀ ਹੋ ਜਾਂਦਾ ਬੰਦਾ ਅੱਗੇ ਤੋਂ।
ਆ ਰਿਹਾ, ਆ ਰਿਹਾ, ਆ ਗਿਆ, ਆ ਗਿਆ। ਕਿਹੜਾ ਮੋਟਰਸਾਈਕਲ ਆ?
ਟਵਿਸਟਰ।
ਹਾਂ।
ਟਵਿਸਟਰ ਮੋਟਰਸਾਈਕਲ, ਇੱਕ ਬਲੈਕ ਟੀ-ਸ਼ਰਟ ਆ, ਚਿੱਟੀ ਟੀ-ਸ਼ਰਟ ਪਾਈ ਮੁੰਡੇ ਨੇ, ਲੋਅਰਾਂ ਚ ਆ ਦੋਵੇਂ। ਮੋਟਰਸਾਈਕਲ ਦਾ ਨੰਬਰ ਨਹੀਂ ਆ ਰਿਹਾ। ਟਵਿਸਟਰ ਆ ਮੋਟਰਸਾਈਕਲ।
ਹੁਣ ਵਾਪਸ ਜਾਣਗੇ ਇੱਧਰ ਸਿੱਧਾ।
ਹਾਂ।
ਆ ਚੱਲੇ।